ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਦੁਆਬੇ ਦੀ ਅਗਾਂਹ ਵਧੂ ਸਮਾਜ ਸੇਵੀ ਸੰਸਥਾ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਵੱਲੋਂ ਆਓ ਸਾਰੇ ਬੂਟੇ ਲਾਈਏ, ਜਿੰਨੇ ਲਾਈਏ ਉਨੇ ਬਚਾਈਏ ਮੁਹਿੰਮ ਤਹਿਤ ਵਣ ਵਿਭਾਗ ਫਗਵਾੜਾ, ਨਹਿਰੂ ਯੁਵਾ ਕੇਂਦਰ ਕਪੂਰਥਲਾ ਅਤੇ ਗੁਰਦੁਆਰਾ ਬਾਬਾ ਟੇਕ ਸਿੰਘ ਪਲਾਹੀ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਨੇੜਲੇ ਪਿੰਡ ਪਲਾਹੀ ਸਥਿਤ ਲੰਡਨ ਡ੍ਰੀਮ ਰਿਜ਼ੋਰਟ ਵਿਖੇ ਬੂਟੇ ਲਗਾਏ ਗਏ। ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਹੇਠ ਆਯੋਜਿਤ ਸਮਾਗਮ ਦੀ ਪ੍ਰਧਾਨਗੀ ਮੁੱਖ ਮਹਿਮਾਨ ਅਨੁਪਮ ਕਲੇਰ, ਏਡੀਸੀ ਨਗਰ ਨਿਗਮ ਕਮਿਸ਼ਨਰ ਫਗਵਾੜਾ ਨੇ ਕੀਤੀ, ਜਦ ਕਿ ਵਿਸ਼ੇਸ਼ ਮਹਿਮਾਨਾਂ ਵਜੋਂ ਡੀਐਸਪੀ ਦਲਜੀਤ ਸਿੰਘ, ਰਾਮਪਾਲ ਰਾਣਾ ਬੀਡੀਪੀਓ, ਹਰਜੀਤ ਸਿੰਘ ਰੇਂਜ ਅਫਸਰ ਵਣ ਵਿਭਾਗ, ਤੀਰਥ ਸਿੰਘ ਬਲਾਕ ਅਫਸਰ ਵਣ ਵਿਭਾਗ ਤੋਂ ਇਲਾਵਾ ਜਸਵੀਰ ਸਿੰਘ ਰੇਟਾ ਰਿਟਾਇਰ ਡੀਐਸਪੀ ਤੇ ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ ਨੇ ਹਾਜ਼ਰੀ ਲਗਵਾਈ। ਸਮਾਗਮ ਨੂੰ ਸੰਬੋਧਨ ਕਰਦਿਆਂ ਏਡੀਸੀ ਅਨੁਪਮ ਕਲੇਰ ਨੇ ਕਿਹਾ ਕਿ ਦਰੱਖਤਾਂ ਦੀ ਕਟਾਈ ਨਾਲ ਮੌਸਮ ਵਿੱਚ ਹੋ ਰਹੇ ਬਦਲਾਅ ਅਤੇ ਵੱਧਦੇ ਪ੍ਰਦੂਸ਼ਣ ਨੂੰ ਦੇਖਦੇ ਹੋਏ ਇਸ ਸਮੇਂ ਬੂਟੇ ਲਗਾਉਣ ਦੀ ਬੇਹੱਦ ਲੋੜ ਹੈ। ਉਹਨਾਂ ਨੇ ਦੱਸਿਆ ਕਿ ਫਗਵਾੜਾ ਸ਼ਹਿਰ ਵਿੱਚ ਇਸ ਮੌਸਮ ਦੌਰਾਨ ਵਣ ਵਿਭਾਗ ਪੰਜਾਬ ਦੀ ਸਹਾਇਤਾ ਨਾਲ ਪੈਂਤੀ ਹਜ਼ਾਰ ਬੂਟੇ ਲਗਾਏ ਜਾਣਗੇ। ਇਸ ਦੌਰਾਨ ਉਹਨਾਂ ਨੇ ਸਰਬ ਨੌਜਵਾਨ ਸਭਾ ਦੇ ਇਸ ਉਪਰਾਲੇ ਦੀ ਜਿੱਥੇ ਭਰਪੂਰ ਸ਼ਲਾਘਾ ਕੀਤੀ, ਉੱਥੇ ਹੀ ਸਵੈ ਸੇਵੀ ਸੰਸਥਾਵਾਂ ਨੂੰ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਸੱਦਾ ਦਿੱਤਾ। ਇਸ ਮੌਕੇ ਸੁਖਵਿੰਦਰ ਸਿੰਘ ਸੱਲ, ਸੁਰਿੰਦਰਪਾਲ ਵਿਰਦੀ, ਰੀਡਰ ਡੀਐਸਪੀ, ਪੰਚਾਇਤ ਸਕੱਤਰ ਸੰਜੀਵ ਕੁਮਾਰ, ਮਨਦੀਪ ਬਾਸੀ, ਜਸ਼ਨ ਮਹਿਰਾ, ਸਾਹਿਬਜੀਤ ਸਾਬੀ, ਰਾਜਕੁਮਾਰ ਰਾਜਾ, ਗੁਰਸ਼ਰਨ ਬਾਸੀ, ਮਨਜੀਤ ਸਿੰਘ ਲੰਡਨ ਡ੍ਰੀਮ, ਸਾਬਕਾ ਸਰਪੰਚ ਰਣਜੀਤ ਕੌਰ, ਗਿਆਨਚੰਦ ਠੇਕੇਦਾਰ, ਮਦਨ ਲਾਲ, ਪੀਟਰ ਕੁਮਾਰ ਸਾਬਕਾ ਪੰਚ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਗੁੱਡ ਮਾਰਨਿੰਗ ਸਾਰਿਆਂ ਨੂੰ। ਸਭ ਤੋਂ ਪਹਿਲੇ ਤੇ ਅਹ, ਅੱਜ ਮੰਚ ਤੇ ਵਿਰਾਜਮਾਨ ਔਰ ਪੰਡਾਲ ਦੇ ਵਿੱਚ ਜਿੰਨੇ ਵੀ ਅੱਜ ਸਾਥੀ ਬੈਠੇ ਆ, ਸਾਰਿਆਂ ਨੂੰ ਮੇਰੇ ਵੱਲੋਂ ਅਹ, ਮੈਂ ਸੌਰੀ ਕਹਿੰਦੀ ਹਾਂ ਕਿ ਮੈਂ ਥੋੜਾ ਲੇਟ ਹੋ ਗਈ। ਗਰਮੀ ਦਾ ਕਾਫੀ ਮਾਹੌਲ ਸੀਗਾ ਔਰ ਕੁਝ ਮੇਰੀ ਮੀਟਿੰਗ ਇੱਕ ਚੱਲ ਰਹੀ ਸੀ, ਜਿਹਦੇ ਕਰਕੇ ਥੋੜਾ ਮੈਂ ਲੇਟ ਹੋ ਗਈ। ਬਟ ਤੁਸੀਂ ਫੇਰ ਵੀ ਆਪਣੀ ਪੇਸ਼ੈਂਸ ਬਣਾ ਕੇ ਕਾਰਜਕ੍ਰਮ ਨੂੰ ਜਿਹੜਾ ਅੱਗੇ ਵਧਾਇਆ, ਇਸ ਕਰਕੇ ਬਹੁਤ ਜ਼ਿਆਦਾ ਤੁਸੀਂ ਅਹ, ਤੁਹਾਡਾ ਸਾਰਿਆਂ ਦਾ ਧੰਨਵਾਦ। ਦੂਜੀ ਗੱਲ, ਜਿਹੜੀ ਅੱਜ ਇੰਨਾ ਵੱਡਾ ਅੱਛਾ ਐਫਰਟ ਕੀਤਾ ਹੈ ਸਰਬ ਨੌਜਵਾਨ ਸਭਾ ਨੇ ਐਨਵਾਇਰਮੈਂਟ ਨੂੰ ਲੈ ਕੇ, ਐਨਵਾਇਰਮੈਂਟ ਇਹੋ ਜਿਹਾ ਇੱਕ ਇਸ਼ੂ ਹੈ ਜਿਹਦੇ ਨਾਲ ਹਰ ਜੀਵ ਜੰਤੂ ਜਿਹੜਾ ਹੈਗਾ ਆ, ਅਸਰ ਜਿਹਦੇ ਨਾਲ ਹੁੰਦਾ ਹੈ। ਐਨਵਾਇਰਮੈਂਟ ਓਵਰ ਦਾ ਇਅਰਸ ਬਹੁਤ ਸਾਲਾਂ ਤੋਂ ਗਲੋਬਲ ਵਾਰਮਿੰਗ ਹੋ ਰਹੀ ਹੈ, ਪੋਲਿਊਸ਼ਨ ਇੰਨੀ ਜ਼ਿਆਦਾ ਹੋ ਰਹੀ ਹੈ, ਕਿੰਨੇ ਜ਼ਿਆਦਾ ਡਿਜ਼ੀਜ਼ਸ ਹੋ ਰਹੇ, ਸਕਿਨ ਟਰਬਲਸ ਹੋ ਰਹੀਆਂ, ਉਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਹੈਗੀਆਂ, ਉਹ ਆਪਣਾ ਵਾਤਾਵਰਨ ਜਿਹੜਾ ਹੈਗਾ ਆ ਉਹ ਖਰਾਬ ਹੋਣ ਦੇ ਨਾਲ, ਕਿਉਂਕਿ ਪੋਲਿਊਸ਼ਨ ਓਵਰ ਦਾ ਇਅਰਸ ਬਹੁਤ, ਪੋਪੂਲੇਸ਼ਨ ਬਹੁਤ ਜ਼ਿਆਦਾ ਵਧੀ ਹੈ, ਜਿਹਦੇ ਕਰਕੇ ਬਹੁਤ ਸਾਰੀਆਂ ਜਿਹੜੇ ਜੰਗਲ ਸੀਗੇ ਜਾਂ ਬੂਟੇ ਲੱਗੇ ਹੋਏ ਸੀ, ਉਹਨਾਂ ਨੂੰ ਹਟਾ ਕੇ ਉੱਥੇ ਹੋਰ ਜ਼ਿਆਦਾ ਸਿਵਲਾਈਜੇਸ਼ਨ ਹੋ ਗਈ ਹੈ। ਅੱਜ ਦਾ ਜਿਹੜਾ ਉਪਰਾਲਾ ਹੈ ਪੌਦੇ ਲਗਾਉਣ ਦਾ ਸਰਬ ਨੌਜਵਾਨ ਸਭਾ ਵੱਲੋਂ, ਇਹ ਬਹੁਤ ਅੱਛਾ ਉਪਰਾਲਾ ਹੈ ਤੇ ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਕਿ ਇੰਨੀ ਜ਼ਿਆਦਾ ਗੈਦਰਿੰਗ ਦੇ ਵਿੱਚ ਇੰਨੇ ਸਾਰੇ ਵਾਤਾਵਰਣ ਪ੍ਰੇਮੀ ਤੁਸੀਂ ਸਾਰੇ ਬੁਲਾ ਕੇ ਅੱਜ ਪੌਦੇ ਲਗਾਉਂਗੇ। ਇਸ ਤੋਂ ਵੱਡਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਕੋਈ ਹੋਰ ਅੱਛਾ ਕੰਮ ਨਹੀਂ ਹੈਗਾ। ਤੁਸੀਂ ਕਾਰਪੋਰੇਸ਼ਨ ਦੀ ਗੱਲ ਪਲਾਹੀ ਸਾਹਿਬ ਕਰ ਰਹੇ ਸੀਗੇ ਕਿ ਕਾਰਪੋਰੇਸ਼ਨ ਨੇ ਪੌਦੇ ਜਿਹੜੇ ਹੈਗੇ ਆ ਹਾਲੇ ਸ਼ੁਰੂਆਤ ਨਹੀਂ ਕੀਤੀ। ਕਾਰਪੋਰੇਸ਼ਨ ਦਾ ਟਾਰਗੇਟ ਇਸ ਰੇਨੀ ਸੀਜ਼ਨ ਦੇ ਵਿੱਚ ਅਸੀਂ ਪੈਂਤੀ ਹਜ਼ਾਰ ਪੌਦੇ ਜਿਹੜੇ ਹੈਗੇ ਲਗਾਉਣੇ ਹੈਗੇ ਆ। ਜਿਹੜੀਆਂ ਵੀ ਸੰਸਥਾਵਾਂ ਪੌਦੇ ਲਗਾਉਣਾ ਚਾਹੁੰਦੀਆਂ ਹੈ, ਕਾਈਂਡਲੀ ਸਾਡੇ ਦਫ਼ਤਰ ਆ ਕੇ ਆਪਣੇ ਆਪ ਨੂੰ ਦੱਸੋ ਵੀ ਅਸੀਂ ਆਹ ਲਗਾ ਰਹੇ ਹੈਗੇ ਆ, ਅਸੀਂ ਤੁਹਾਡੀ ਹਰ ਤਰ੍ਹਾਂ ਨਾਲ ਮਦਦ ਕਰਾਂਗੇ। ਔਰ ਹਰ ਪੌਦਾ ਜਿਹੜਾ ਵੀ ਕੋਈ ਲਗਾਏਗਾ, ਕਿਰਪਾ ਕਰਕੇ ਉਸ ਪੌਦੇ ਦੀ ਦੇਖਭਾਲ ਕਰਨੀ, ਉਹਨੂੰ ਵੱਡਾ ਕਰਨਾ ਵੀ ਆਪਣੀ ਜ਼ਿੰਮੇਵਾਰੀ ਸਮਝੀਏ, ਕਿਉਂਕਿ ਅਸੀਂ ਨਾਰਮਲੀ ਬਹੁਤ ਸਾਰੇ ਸਾਲਾਂ ਤੋਂ ਪੌਦੇ ਤਾਂ ਬਹੁਤ ਲਗਾਉਂਦੇ ਹਰ ਸਾਲ, ਪਰ ਉਹਦੀ ਸਾਂਭ ਸੰਭਾਲ ਨਹੀਂ ਹੋ ਪਾਉਂਦੀ, ਜਿਹਦੇ ਕਰਕੇ ਕਿ ਫਿਰ ਉੱਥੇ ਦਾ ਉੱਥੇ ਹੀ ਮੈਟਰ ਰਹਿ ਜਾਂਦਾ ਹੈ। ਬਟ ਇਸ ਸਾਲ with the help of forest department, police department, B D O ਸਾਹਿਬ, ਸਾਰੇ ਜਣੇ ਜਿਹੜੇ ਰਲ ਕੇ ਇਸ ਮੰਚ ਤੇ ਇਕੱਠੇ ਹੋਏ ਆ, ਇਹਦਾ ਮਤਲਬ ਹੈ ਕਿ this is a very serious topic ਜਿਹਦੇ ਤੇ ਹਰ ਕੋਈ ਕੰਮ ਕਰਨਾ ਚਾਹੁੰਦਾ ਹੈ ਔਰ ਸਰਕਾਰਾਂ ਵੀ ਇਹੀ ਕੰਮ ਕਰਨੀਆਂ ਚਾਹੁੰਦੀਆਂ ਹਨ ਕਿ ਵਾਤਾਵਰਣ ਨੂੰ ਅਸੀਂ ਸਾਰੇ ਜਣੇ ਸੰਭਾਲ ਰਹੀਏ। ਸਰਬ ਨੌਜਵਾਨ ਸਭਾ, ਸੁਖਵਿੰਦਰ ਸਿੰਘ ਜੀ, ਮੈਨੂੰ ਪਤਾ ਹੈ ਮੈਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਨਾਲ ਐਸੋਸੀਏਟਿਡ ਹਾਂ, ਬਹੁਤ ਅੱਛਾ ਕੰਮ ਕਰ ਰਹੇ ਹੈ। ਹਰ ਸੋਸ਼ਲ ਕਾਜ਼ ਦੇ ਉੱਤੇ ਇਹਨਾਂ ਨੇ ਕੋਈ ਨਾ ਕੋਈ ਉਪਰਾਲਾ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਸ਼ਾਦੀਆਂ ਕਰ ਰਹੇ ਹੈ, ਪ੍ਰੋਗਰਾਮ ਇਹਨਾਂ ਨੇ ਉਲੀਕਿਆ ਹੈ ਤੇ ਮੈਂ ਤੁਹਾਡੀ ਸਾਰਿਆਂ ਦੀ ਮਦਦ ਵੀ ਉਸ ਪ੍ਰੋਗਰਾਮ ਲਈ ਚਾਹੂੰਗੀ। ਹਰ ਕੋਈ ਹਾਜ਼ਰੀ ਵੀ ਭਰਨ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਵੀ ਲੈਣ, ਕਿਉਂਕਿ ਸੋਸ਼ਲ ਸੁਸਾਇਟੀ ਦੇ ਨਾਲ ਅਸੀਂ ਅੱਗੇ ਵਧਣਾ ਹੈ, ਸਾਰਿਆਂ ਨੂੰ ਨਾਲ ਇਕੱਠੇ ਲੈ ਕੇ ਵਧਣਾ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you very much.
ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਨਹਿਰੂ ਯੁਵਾ ਕੇਂਦਰ ਕਪੂਰਥਲਾ ਅਤੇ ਬਾਬਾ ਟੇਕ ਸਿੰਘ ਪ੍ਰਬੰਧਕ ਕਮੇਟੀ ਪਲਾਹੀ ਵੱਲੋਂ ਅੱਜ ਜਿਹੜੇ ਆ ਬੂਟੇ ਲਗਾਉਣ ਦਾ ਪ੍ਰੋਗਰਾਮ ਆਰੰਭਿਆ ਗਿਆ। ਤੇ ਜਿਹੜਾ ਪ੍ਰੋਗਰਾਮ ਆ, ਇਹ ਲੰਡਨ ਡ੍ਰੀਮ ਦੇ ਰਿਜ਼ੋਰਟ ਵਿਖੇ ਲਾਗੇ ਛਾਗੇ ਜਿਹੜੇ ਆ ਉਹਦੇ ਆਲੇ ਦੁਆਲੇ ਬੂਟੇ ਲਗਾਏ ਗਏ। ਔਰ ਇਸ ਮੌਕੇ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੈਡਮ ਅਨੁਪਮ ਕਲੇਰ, ਏਡੀਸੀ ਕਮ ਕਮਿਸ਼ਨਰ ਨਗਰ ਨਿਗਮ ਫਗਵਾੜਾ, ਔਰ ਉਹਨਾਂ ਦੇ ਨਾਲ ਸਰਦਾਰ ਦਲਜੀਤ ਸਿੰਘ ਜੀ ਡੀਐਸਪੀ ਫਗਵਾੜਾ, ਔਰ ਅ, ਜਸਵੀਰ ਸਿੰਘ ਜੀ ਰਿਟਾਇਰਡ ਡੀਐਸਪੀ, ਔਰ ਰਾਮਪਾਲ ਸਿੰਘ ਜੀ ਰਾਣਾ ਬੀਡੀਪੀਓ ਫਗਵਾੜਾ, ਔਰ ਉਹਨਾਂ ਦੇ ਨਾਲ ਨਾਲ ਹਰਜੀਤ ਸਿੰਘ ਜੀ ਵਨ ਰੇਂਜ ਅਫਸਰ ਅ, ਪ- ਔਰ ਔਰ ਉਹਨਾਂ ਹਰਤੀਰਥ ਸਿੰਘ ਜੀ, ਬਲਾਕ ਅਫਸਰ ਵਣ ਵਿਭਾਗ, ਇਹ ਸਾਰਿਆਂ ਨੇ ਸ਼ਿਰਕਤ ਕੀਤੀ ਹੈ ਇਸ ਮੌਕੇ ਦੇ ਉੱਤੇ। ਔਰ ਇਸ ਤੇ ਇਸ ਮੌਕੇ ਜਿੰਨੇ ਵੀ ਪ੍ਰਬੰਧ ਪ੍ਰਬੰਧ- ਅਹ ਪ੍ਰਬੰਧਕ ਪਹੁੰਚੇ ਨੇ ਜਾਂ ਪ- ਪਿੰਡ ਦੀਆਂ ਪੰਚਾਇਤ ਪਹੁੰਚੀ ਆ, ਪੰਚ ਸਰਪੰਚ ਪਹੁੰਚੇ ਨੇ, ਤੇ ਸਟੂਡੈਂਟ ਦਾ ਸਾਰਿਆਂ ਦਾ, ਟੀਚਰ ਸਾਹਿਬਾਨਾਂ ਦਾ, ਮੈਂਬਰ ਸਾਹਿਬਾਨਾਂ ਦਾ, ਸਾਰਿਆਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਉਹ ਇਸ ਮੌਕੇ ਤੇ ਪਹੁੰਚੇ ਨੇ। ਜਿਹੜੀ ਸਰਬ ਨੌਜਵਾਨ ਸਭਾ ਦੀ ਮੁਹਿੰਮ ਆ, ਜਿੰਨੇ ਲਾਈਏ ਉਨੇ ਬਚਾਈਏ ਦੇ ਤਹਿਤ ਅੱਜ ਜਿਹੜਾ ਆ ਇਹ ਬੂਟੇ ਲਾਉਣ ਦਾ ਕੰਮ ਸ਼ੁਰੂ ਕੀਤਾ, ਇਹ ਅਗਾਂਹ ਤੋਂ ਵੀ ਜਾਰੀ ਰਹੇਗਾ। ਔਰ ਜਿੰਨੇ ਵੀ ਸਰਬ ਨੌਜਵਾਨ ਸਭਾ ਨੇ ਜਿੰਨੇ ਬੂਟੇ ਲਾਏ ਆ, ਉਹਨਾਂ ਦੀ ਦੇਖਭਾਲ ਕਰਕੇ ਉਹਨੂੰ ਪਾਲਿਆ ਆ, ਨਾ ਕਿ ਗਿਣਤੀ ਵਧਾਈ ਆ। ਇਸ ਕਰਕੇ ਅਗਾਂਹ ਤੋਂ ਵੀ ਇਹ ਜਿਹੜੀ ਮੁਹਿੰਮ ਹੈ ਜਾਰੀ ਰਹੇਗੀ, ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ ਜਿਹੜੀ ਇਹ ਮੁਹਿੰਮ ਜਾਰੀ ਰਹੂਗੀ। ਇਸ ਲਈ ਸਾਰਿਆਂ ਦਾ, ਪਤਵੰਤੇ ਸੱਜਣਾ ਦਾ, ਜਿੰਨੇ ਵੀ ਇੱਥੇ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ, ਸ਼ੁਕਰੀਆ ਜੀ।